ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਾਧੂ ਕੋਲ ਇੱਕ ਨੌਜਵਾਨ ਗਿਆ, ਕਹਿੰਦਾ ਜੀ ਪਰਮਾਤਮਾ ਦੀ ਹੋਂਦ ਕਿੱਥੋਂ ਸ਼ੁਰੂ ਹੁੰਦੀ ਏ? ਸਾਧੂ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਪਰਮਾਤਮਾ ਦੀ ਹੋਂਦ ਉੱਥੋਂ ਸ਼ੁਰੂ ਹੁੰਦੀ ਏ ਜਿੱਥੋਂ ਦੁਨਿਆਵੀ ਸੰਸਾਰ ਦੀ ਹੋਂਦ ਖਤਮ ਹੋ ਜਾਂਦੀ ਏ। ਉਹਨੇ ਕਿਹਾ ਜੀ ਸੱਤ ਵਚਨ, ਮੈਂ ਤੁਹਾਡਾ ਇਹ ਬਚਨ ਕਮਾਵਾਂਗਾ। ਨਿਕਲ ਪਿਆ ਘਰੋਂ, ਤੁਰ ਪਿਆ, ਤੁਰਦਾ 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 ਇੱਕ ਸਿਰੇ ਤੋਂ ਲੱਗਾ ਦੂਜੇ ਸਿਰੇ ਤੱਕ ਚਲਾ ਗਿਆ। ਕਹਿੰਦੇ ਕਿ ਉਹ ਦੂਜੇ ਸਿਰੇ ਤੇ ਗਿਆ ਤੇ ਵੇਖਿਆ, ਕਿਸੇ ਨੂੰ ਪੁੱਛਿਆ, ਕਹਿੰਦਾ ਵੀ ਇਸ ਤੋਂ ਅੱਗੇ ਵੀ ਧਰਤੀ ਹੈ? ਉਹਨਾਂ ਕਿਹਾ ਜੀ ਨਹੀਂ, ਇਹੀ ਤੁਰ ਆਇਆ, ਇਸ ਤੋਂ ਅੱਗੇ ਧਰਤੀ ਨਹੀਂ ਹੈ। ਬੜਾ ਹੈਰਾਨ ਹੋਇਆ, ਕਹਿੰਦਾ ਗੱਲ ਤੇ ਇਹਦੀ ਸਿਆਣੀ ਹੈ। ਕਹਿੰਦੇ ਉੱਥੇ ਇੱਕ ਪੱਥਰ ਪਿਆ ਸੀ, ਇੱਕ ਪੱਥਰ ਦੇ ਉੱਪਰ ਲਿਖਿਆ ਹੋਇਆ ਸੀਗਾ ਕਿ ਇਹ ਇਸ ਧਰਤੀ ਦਾ ਅਖੀਰਲਾ ਸਿਰਾ ਆ। ਵਾਪਸ ਆਇਆ, ਉਮਰ ਵਡੇਰੀ ਹੋ ਗਈ, ਆਪਣੇ ਗੁਰੂ ਕੋਲ ਆਇਆ, ਕਹਿੰਦਾ ਜੀ ਮੈਂ ਸੰਸਾਰ ਦਾ ਅੰਤ ਲੱਭ ਲਿਆ, ਪਰ ਪਰਮਾਤਮਾ ਦੀ ਹੋਂਦ ਤੇ ਮੈਨੂੰ ਲੱਭੀ ਨਹੀਂ। ਉਹ ਕਹਿੰਦੇ ਭਲਿਆ ਤੂੰ ਪੂਰੀ ਗੱਲ ਹੀ ਨਹੀਂ ਸੁਣੀ, ਪੂਰੀ ਗੱਲ ਹੀ ਨਹੀਂ ਸਮਝੀ। ਦੁਨਿਆਵੀ ਸੰਸਾਰ ਦੀ ਹੋਂਦ ਖਤਮ ਉਦੋਂ ਹੁੰਦੀ ਹੈ ਜਦੋਂ ਅਸੀਂ ਆਪਣੇ ਅੰਦਰ ਨੂੰ ਖਤਮ ਕਰ ਲੈਂਦੇ ਹਾਂ। ਜੇ ਅਸੀਂ ਆਪਣੇ ਅੰਦਰ ਨੂੰ ਖਤਮ ਨਹੀਂ ਕਰਦੇ ਤੇ ਅੰਤਰ ਆਤਮੇ ਝਾਤ ਨਹੀਂ ਮਾਰਦੇ ਤਾਂ ਸਾਨੂੰ ਕੁਝ ਵੀ ਨਹੀਂ ਮਿਲਦਾ। ਇਸ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਏ ਆਨੜੀਏ ਮਾਨੜਾ ਕਾਏ ਕਰੇਹ, ਆਪਨੜੈ ਕਰ ਹਰ ਰੰਗੋ ਕੀ ਨਾ ਮਾਣੇ, ਸਹੁ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਡੇ। ਮਹਾਰਾਜ ਜੀ ਕਹਿੰਦੇ ਰੱਬ ਤੇਰੇ ਅੰਦਰ ਵਸਦਾ, ਬਾਹਰ ਕਿੱਧਰ ਟੱਕਰਾਂ ਮਾਰਦੇ ਫਿਰਦੇ ਹੋ। ਮਹਾਰਾਜ ਇੱਕ ਬਚਨ ਆ, ਮਹਾਰਾਜ ਜੀ ਕਹਿੰਦੇ ਬਾਹਰ ਟੋਲੇ ਸੋ ਭਰਮ ਭੁਲਾਏ। ਮਹਾਰਾਜ ਜੀ ਕਹਿੰਦੇ ਜਿਹੜਾ ਬਾਹਰ ਰੱਬ ਲੱਭੇਗਾ ਨਾ, ਉਹ ਭਟਕੇਗਾ ਹੀ ਭਟਕੇਗਾ, ਭਟਕੇਗਾ ਹੀ ਭਟਕੇਗਾ ਤੇ ਠੱਗਿਆ ਹੀ ਠੱਗਿਆ ਜਾਏਗਾ। ਸਤਿਗੁਰੂ ਮੇਰੇ ਤੁਹਾਡੇ ਤੇ ਕਿਰਪਾ ਕਰਨ, ਆਪਾਂ ਅੰਦਰ ਦੇ ਆਸ਼ਿਕ ਬਣੀਏ, ਪਰਮਾਤਮਾ ਨੂੰ ਮਿਲਣ ਦੀ ਚਾਹਨਾ ਰੱਖੀਏ, ਰੋਜ਼ਾਨਾ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੋ, ਤਰਸ ਕਰੋ, ਮਿਹਰ ਕਰੋ, ਮੈਨੂੰ ਆਪਣਾ ਬਣਾ ਲਓ। ਤੇ ਜਿੱਦਣ ਕਿਤੇ ਸੁਣੀ ਗਈ ਤੇ ਉਦਣ ਹੀ ਫਿਰ ਇਸ ਰਹਿਮਤ ਬਖਸ਼ਿਸ਼ ਦੇ ਆਪਾਂ ਪਾਤਰ ਬਣਾਂਗੇ ਕਿ ਜੋ ਵਰਤਾਰਾ ਅੰਦਰ ਵਰਤੇਗਾ, ਆ ਜੋ ਬਾਹਰ ਕੁਝ ਦੇਖਦੇ ਪਏ ਆ ਸਭ ਝੂਠ ਫਰੇਬ ਤੇ ਕੁਫਰ ਲੱਗੇਗਾ। ਪਰ ਓਨਾ ਚਿਰ ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ, ਜਿੰਨਾ ਚਿਰ ਅੰਦਰ ਆਤਮੇ ਪ੍ਰਮਾਤਮਾ ਦੇ ਰੰਗ ਵਿੱਚ ਭਿੱਜਦੇ ਨਹੀਂ ਆ।